ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ haqeeqat TV punjabi ਤੇ ਗੱਲ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ 1 ਜੂਨ ਹੈ ਤੇ ਅੱਜ ਸਵੇਰ ਤੋਂ VOTING ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਮੱਦੇਨਜ਼ਰ ਜੇਕਰ ਵੋਟਰਾਂ ਦੀ ਗੱਲ ਕੀਤੀ ਜਾਵੇ ਤਾਂ ਵੋਟਰਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਤੇ ਬੂਥ ਉੱਤੇ ਜਾ ਕੇ ਉਹਨਾਂ ਦੇ ਵੱਲੋਂ ਵੋਟਾਂ ਪਾਈਆਂ ਜਾ ਰਹੀਆਂ ਨੇ। ਉੱਥੇ ਹੀ ਜੇਕਰ ਸਿਆਸੀ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਸਿਆਸੀ ਉਮੀਦਵਾਰ ਵੀ ਅੱਜ ਸਵੇਰੇ ਸਵੇਰੇ ਪਹੁੰਚ ਕੇ ਬੂਥ ਦੇ ਉੱਤੇ ਆਪਣੇ ਪਰਿਵਾਰ ਦੇ ਸਮੇਤ ਉਹਨਾਂ ਦੇ ਵੱਲੋਂ ਵੋਟਾਂ ਪਾਈਆਂ ਗਈਆਂ। ਵੱਖ-ਵੱਖ ਹਲਕਿਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉਮੀਦਵਾਰ ਨੇ ਆਪਣੇ ਪਰਿਵਾਰਾਂ ਦੇ ਨਾਲ ਪੋਲਿੰਗ ਬੂਥ ਦੇ ਉੱਤੇ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਵੋਟ ਪਾਈ ਗਈ ਆ। ਵੋਟ ਪਾਉਣ ਤੋਂ ਬਾਅਦ ਮੀਡੀਆ ਦੇ ਨਾਲ ਰੂਬਰੂ ਹੋਏ ਅਤੇ ਇਸ ਦੌਰਾਨ ਜਿੱਥੇ ਉਹਨਾਂ ਨੇ ਵੋਟਾਂ ਨੂੰ ਲੈ ਕੇ ਜਿੱਤ ਦਾ ਦਾਅਵਾ ਠੋਕਿਆ ਕਿ 13 ਦੀਆਂ 13 ਸੀਟਾਂ ਉਹਨਾਂ ਦੀ ਪਾਰਟੀ ਦੀ ਝੋਲੀ ਦੇ ਵਿੱਚ ਆਉਣਗੀਆਂ, ਉੱਥੇ ਦੂਜੇ ਪਾਸੇ ਵਿਰੋਧੀਆਂ ਨੂੰ ਵੀ ਆੜੇ ਹੱਥੀਂ ਲਿਆ। ਆਓ ਨਜ਼ਰ ਮਾਰਦੇ ਹਾਂ ਵੱਖ-ਵੱਖ ਹਲਕਿਆਂ ਤੇ।
ਵੋਟ ਦਾ ਇਸਤੇਮਾਲ ਕੀਤਾ ਆਪਣੇ ਜੱਦੀ ਪਿੰਡ?
ਮੈਂ ਆਪਣੀ ਵੋਟ ਆਪਣੇ ਜੱਦੀ ਪਿੰਡ ਜਗਦੇਵ ਕਲਾਂ 'ਚ ਆਪਣੇ ਬੂਥ ਦੇ ਉੱਤੇ ਪਾਉਣਾ ਹੈ, ਵੋਟ ਪਾਈ ਹੈ ਔਰ ਬਹੁਤ ਉਤਸ਼ਾਹ ਹੈ ਮੇਰਾ। ਤੁਹਾਡੇ ਥਰੂ ਸਭ ਲੋਕਾਂ ਨੂੰ ਬੇਨਤੀ ਹੈ ਕਿ ਸਵੇਰੇ ਸਵੇਰੇ ਹੀ ਵੋਟ ਪਾਉਣ ਆਓ, ਕਿਉਂਕਿ ਬਾਅਦ ਚ ਦੁਪਹਿਰੇ ਗਰਮੀ ਹੋਊਗੀ। ਹਰ ਬੰਦਾ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੇ। ਇਹ ਵੋਟ ਬਹੁਤ ਜ਼ਰੂਰੀ, ਲੋਕ ਸਭਾ ਦੀ ਵੋਟ ਹੈ। ਸਭ ਨੂੰ ਬੇਨਤੀ ਹੈ ਕਿ ਵੋਟ ਪਾਓ, ਸਮਝੇ ਕਿ ਨਹੀਂ? ਪਰ ਮੈਨੂੰ ਲੱਗਦਾ ਕਿ ਲੋਕ ਵੋਟ ਪਾਉਣ ਆਉਣਗੇ।
ਮਾਨ ਸਾਹਿਬ,
ਜੋ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਸਰ, ਪਾਣੀ ਦੇ, ਛਾਂ ਦੇ?
ਬਹੁਤ ਵਧੀਆ, ਦੇਖੋ ਕਿੰਨੇ ਵਧੀਆ, ਤੁਸੀਂ ਦੇਖੋ ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ, ਹਾਂ ਬਿਲਕੁਲ ਸਹੀ।
13-0 ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ
punjab ਬਣੇਗਾ ਹੀਰੋ ਇਸ ਵਾਰ 13-0, amritsar 2.5 ਲੱਖ ਦੇ।
ਮੋਦੀ ਭਾਜਪਾ 400 ਪਾਰ ਦਾ
ਪਾਰਲੀਮੈਂਟ ਤੋਂ ਬਾਹਰ।
ਠੀਕ ਹੈ ਜੀ।
ਹਾਂ, 400 ਪਾਰ ਨਹੀਂ, ਪਾਰਲੀਮੈਂਟ ਤੋਂ ਬਾਹਰ।
ਔਰ ਬੜੀਆਂ ਸਟਰਗਲਸ ਤੋਂ ਬਾਅਦ, ਬੜੇ ਸੱਤਿਆਗ੍ਰਹਿਾਂ ਤੋਂ ਬਾਅਦ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦੇਸ਼ ਦੇ ਹਰ ਨਾਗਰਿਕ ਨੂੰ ਇਹ ਰਾਈਟ ਦਿੱਤਾ ਹੈ ਔਰ ਇਹ ਰਾਈਟ ਸਾਡੇ ਸਭ ਦੀ ਤਾਕਤ ਹੈ ਔਰ ਇਹਦਾ ਪ੍ਰਯੋਗ ਹਰ ਨਾਗਰਿਕ ਨੂੰ ਕਰਨਾ ਚਾਹੀਦਾ ਹੈ। ਔਰ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਦਰਸ਼ਕਾਂ ਨੂੰ ਇਹ ਕਹਾਂਗਾ ਕਿ ਘਰੋਂ ਨਿਕਲੋ, ਵੋਟ ਕਰੋ, ਦੇਸ਼ ਦੀ ਆਪਣੀ ਸਰਕਾਰ ਚੁਣਨ ਵਾਸਤੇ ਆਪਣੇ ਮਤ ਦਾ ਪ੍ਰਯੋਗ ਕਰੋ ਔਰ ਤੁਹਾਡਾ ਮਤ ਦੇਸ਼ ਦੇ ਅੰਦਰ ਸਰਕਾਰ ਲੈ ਕੇ ਆਏਗਾ, ਤੁਹਾਡਾ ਮਤ ਤੁਹਾਡੀ ਸਰਕਾਰ ਲੈ ਕੇ ਆਏਗਾ। ਐਸੇ 'ਚ ਆਪਣੇ ਮਤ ਦਾ ਪ੍ਰਯੋਗ ਹਰ ਨਾਗਰਿਕ ਨੂੰ ਕਰਨਾ ਚਾਹੀਦਾ ਹੈ। ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਧੁੱਪ, ਛਾਂ, ਬਰਸਾਤ ਇਹ ਆਉਣਗੀਆਂ ਜਾਣਗੀਆਂ, ਲੇਕਿਨ 5 ਸਾਲ ਦੇਸ਼ ਕੌਣ ਚਲਾਏ ਇਹ ਵੋਟ ਡਿਸਾਈਡ ਕਰਦਾ ਹੈ।
ਸਰ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਔਰ ਇੱਕ ਟੀਚਾ ਰੱਖਿਆ ਗਿਆ ਕਿ 70% ਤੋਂ ਪਾਰ ਕਰਾਂਗੇ। ਕੀ ਉਮੀਦ ਹੈ, ਕਿਉਂਕਿ ਹਾਲੇ ਦਿਨ ਦੀ ਸ਼ੁਰੂਆਤ ਹੋਈ ਹੈ, ਪੰਜਾਬੀਆਂ ਤੋਂ ਕੀ ਉਮੀਦਾਂ ਨੇ?
ਮੈਨੂੰ ਬਹੁਤ ਉਮੀਦ ਹੈ, ਅਸੀਂ ਸਾਰੇ ਜਾਗਰੂਕ ਹਾਂ ਔਰ ਜਾਗਰੂਕਤਾ ਦੇ ਨਾਲ ਇਸ ਮਤ ਦਾ ਪ੍ਰਯੋਗ ਵੀ ਕਰਾਂਗੇ ਔਰ ਇਹ ਮਤ 70% ਤੋਂ ਜ਼ਿਆਦਾ ਪੋਲਿੰਗ ਹੋਣੀ ਚਾਹੀਦੀ ਹੈ ਔਰ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਕਿ ਘਰਾਂ ਚੋਂ ਨਿਕਲੋ, ਵੋਟ ਕਰੋ ਔਰ ਆਪਣੇ ਵੋਟ ਦੇ ਨਾਲ ਦੇਸ਼ ਦਾ ਨੇਤਾ, ਦੇਸ਼ ਦੀ ਸਰਕਾਰ ਚੁਣੋ, ਕਿਉਂਕਿ ਤੁਸੀਂ ਵੋਟ ਕਰੋਗੇ ਤਾਂ ਉਸ ਵੋਟ ਦੇ ਅਧਿਕਾਰ ਦੇ ਨਾਲ 5 ਸਾਲ ਸਰਕਾਰ ਕੰਮ ਕਰੇਗੀ।
ਜਿਸ ਤਰ੍ਹਾਂ ਪੰਜਾਬ ਆਖਰੀ ਚਰਨ ਦੇ ਵਿੱਚ VOTING ਇੱਥੇ ਹੋ ਰਹੀ ਹੈ, ਪਹਿਲੀਆਂ ਸਟੇਟਾਂ ਦੇ ਵਿੱਚ ਜਿੱਥੇ ਹੋਇਆ ਉੱਥੇ ਜਿਹੜੀ ਪੋਲਿੰਗ ਪਰਸੈਂਟੇਜ ਘੱਟ ਰਹੀ ਹੈ, ਤਾਂ ਲੱਗਦਾ ਕਿ ਪੰਜਾਬੀ ਉਸ ਚੀਜ਼ 'ਚ ਵੀ ਜਿੱਤ ਹਾਸਲ ਕਰਨਗੇ?
ਮੈਨੂੰ ਲੱਗਦਾ ਕਿ ਅਸੀਂ ਪੋਲ ਜ਼ਿਆਦਾ ਹੋਏਗੀ ਇੱਥੇ, ਕਿਉਂਕਿ ਲੋਕ ਬਹੁਤ ਜਾਗਰੂਕ ਹੈ ਔਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੀ ਕੰਪੇਨ ਇਲੈਕਸ਼ਨ ਕਮਿਸ਼ਨ ਨੇ ਵੀ ਕੀਤੀ ਹੈ, ਮੈਂ ਉਹਨੂੰ ਵੀ ਵਧਾਈ ਦਿੰਦਾ ਕਿ ਲੋਕਾਂ ਨੂੰ SMS ਆਏ ਹੈ, ਫੋਨ ਆਏ ਹੈ ਔਰ ਇਹ ਪੋਲ ਹੋਣਾ, ਜ਼ਿਆਦਾ ਪੋਲ ਹੋਣਾ ਸਾਡੀ ਸਟੇਟ ਵਾਸਤੇ ਜ਼ਰੂਰੀ ਵੀ ਹੈ।
ਦੇਸ਼ ਦਾ ਮੂਡ ਕੀ ਲੱਗ ਰਿਹਾ ਹੈ? ਕਿਉਂਕਿ ਚੋਣ ਚਾਰ ਨਤੀਜੇ ਤਾਂ 4 ਜੂਨ ਨੂੰ ਆਉਣੇ।
ਦੇਸ਼ ਦਾ ਮੂਡ ਤੇ ਮੋਦੀ ਹੈ। ਤੁਸੀਂ 4 ਤਰੀਕ ਨੂੰ ਪਾਰਟੀ ਵਾਸਤੇ ਤਿਆਰ ਹੋ ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦੋਂ 4 ਤਾਰੀਖ ਦਾ ਪਰਿਣਾਮ ਆਏਗਾ, ਇਸਲਾਮਾਬਾਦ, ਕਰਾਚੀ, ਲਾਹੌਰ 'ਚ ਨਹੀਂ, ਭਾਰਤ 'ਚ ਪਟਾਕੇ ਚੱਲਣਗੇ। ਜਿਹੜੇ ਪਾਕਿਸਤਾਨ 'ਚ ਬੈਠੇ ਲੋਕ ਸੁਪਨਾ ਦੇਖ ਰਹੇ ਨੇ ਜਿਨ੍ਹਾਂ ਲੋਕਾਂ ਨੂੰ ਹਿੰਦੁਸਤਾਨ 'ਚੋਂ ਚੁਣਨ ਦਾ, ਔਰ ਉਹਨਾਂ ਸੇ ਦੁਆਵਾਂ ਕਰ ਰਹੇ।
ਬਈ ਅੱਜ ਬੜਾ ਪ੍ਰਾਈਡ ਵਾਲਾ ਦਿਨ ਹੈ ਸਾਡੇ ਸਾਰਿਆਂ ਲਈ। ਸਭ ਤੋਂ ਦੁਨੀਆ ਦੀ ਵੱਡੀ ਡੈਮੋਕ੍ਰੈਟਿਕ ਐਕਸਰਸਾਈਜ਼ ਹੋ ਰਹੀ ਹੈ ਤੇ ਲੋਕੀ ਆਪਣਾ ਐਕਸਰਸਾਈਜ਼, ਆਪਣਾ ਰਾਈਟ ਐਕਸਰਸਾਈਜ਼ ਕਰਦੇ ਨੇ ਅੱਜ। ਤੇ ਤੁਹਾਨੂੰ ਰਿਜ਼ਲਟ ਦੇਖੋ, ਮੀਡੀਆ ਤੋਂ ਜ਼ਿਆਦਾ ਕੌਣ ਜਾਣਦਾ ਹੈ, ਲੇਕਿਨ ਅਲਟੀਮੇਟਲੀ ਇਹ ਲੋਕੀ ਡਿਸਾਈਡ ਕਰਦੇ ਨੇ। ਮੈਂ ਸਾਰੇ ਭਾਰਤ ਦੇ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਅੱਜ ਸ਼ਾਮ ਤੱਕ ਆਪਾਂ ਮੈਕਸਿਮਮ ਨੰਬਰਸ ਨਾਲ ਵੋਟ ਕਰੀਏ ਔਰ ਖਾਸ ਤੌਰ ਤੇ amritsar ਨੂੰ, ਔਰ amritsar ਦੀ ਵੋਟ ਐਤਕਾਂ amritsar ਦੀ ਪ੍ਰਗਤੀ, ਡਿਵੈਲਪਮੈਂਟ ਲਈ ਹੋਵੇ। ਤੁਸੀਂ ਸਭ ਜਾਣਦੇ ਹੋ ਕਿ amritsar ਦੀ ਸਿਚੁਏਸ਼ਨ ਕੀ ਹੈ। ਮੈਂ ਉਹਦੇ ਤੇ ਵਰਣਨ ਹੁਣ ਅੱਜ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਾਫੀ ਵਾਰੀ ਕੀਤਾ ਆ, ਲੇਕਿਨ ਮੈਨੂੰ ਕੌਨਫੀਡੈਂਸ ਹੈ ਤੇ ਤੁਸੀਂ ਵੀ ਫੀਲ ਕਰ ਰਹੇ ਹੋਵੋਗੇ ਕਿ ਐਤਕਾਂ amritsar 'ਚ ਡਿਵੈਲਪਮੈਂਟ ਦੀ ਹਨੇਰੀ ਆ ਰਹੀ ਹੈ।
ਪਹੁੰਚ ਚੁੱਕੇ ਨੇ ਪਰਿਵਾਰ ਦੇ ਨਾਲ, ਦੇਖ ਸਕਦੇ ਹੋ।
ਐਕਸਾਈਟਮੈਂਟ ਲੱਗ ਰਿਹਾ ਔਰ ਛੋਟੀ
ਕਿੰਨੀ ਕੁ ਐਕਸਾਈਟਮੈਂਟ ਹੈ, ਅੱਜ ਪਹਿਲੀ ਵੋਟ ਪਾਉਣ ਪਹੁੰਚੇ ਹੋ?
ਅੱਛਾ ਲੱਗ ਰਿਹਾ ਹੈ, ਹਮੇਸ਼ਾ ਹੀ ਪਾਈਦੀ ਹੈ ਤੇ
ਪਰ ਐਮਪੀ ਇਲੈਕਸ਼ਨ ਪਹਿਲੀ ਵਾਰ ਲੜ ਰਹੇ ਹੋ ਨਾ?
ਪਹਿਲੀ ਵਾਰੀ ਐਮਪੀ ਇਲੈਕਸ਼ਨ ਲੜ ਰਹੇ ਹਾਂ ਤੇ ਉਤਸ਼ਾਹ ਵਾ ਪੋਜ਼ਿਟਿਵ ਲੋਕਾਂ ਦੀ। ਮੈਂ ਮੰਦਿਰ ਵੀ ਗਿਆ, ਬੈਸਟ ਆਫ ਲੱਕ ਐ ਕਰਕੇ ਗਏ ਲੋਕੀ ਬਾਹਰ, ਘਰੋਂ ਬਾਹਰ ਨਿਕਲਦੇ ਆ ਲੋਕੀ ਖੁਸ਼ ਹੋ ਕੇ ਮਿਲੇ ਆ।
ਦੇਖਦੇ ਆ ਕੀ ਕਹਿ ਰਹੇ ਨੇ।
ਇਹੀ ਸਾਈਨ ਹੁੰਦੇ ਪੋਜ਼ਿਟਿਵ।
ਸ਼ਹੀਦਾਂ ਸਾਹਿਬ ਗਏ ਹੋ, ਮੰਦਿਰ ਗਏ ਹੋ,
ਸ਼ਹੀਦਾਂ ਸਾਹਿਬ ਗਿਆ, ਹਨੂਮਾਨ, ਬੜਾ ਹਨੂਮਾਨ ਮੰਦਿਰ ਗਿਆ ਦੁਰਗਿਆਣੇ, ਤੇ ਭਗਵਾਨ ਦਾ ਆਸ਼ੀਰਵਾਦ ਲਿਆ।
ਇੱਕ ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਰੱਬ ਤਾਂ ਤੁਹਾਡੇ ਨਾਲ ਨਜ਼ਰ ਆ ਰਿਹਾ ਸੀ।
ਫਿਰ ਇਸ ਕੰਜਕ ਦੀ ਚਰਨ ਛੂਹ ਕੇ ਆਏ ਆ ਤੇ ਪ੍ਰਭੂ ਵਧੀਆ।
ਤਾਂ ਕੀ ਲੱਗ ਕੀ ਰਿਹਾ ਮਾਹੌਲ, ਲੋਕਾਂ ਦਾ ਕੀ ਰਿਸਪੌਂਸ, ਕਿਉਂਕਿ ਇਲੈਕਸ਼ਨ ਚੋਣ ਦੇ ਦੌਰਾਨ ਹੋਰ ਔਰ ਉਸ ਤੋਂ ਬਾਅਦ
ਲੋਕਾਂ ਦਾ ਬਹੁਤ ਵਧੀਆ। ਮੈਂ ਐਰਕੀ ਪਹਿਲੀ ਵਾਰੀ ਮਿਹਨਤ ਵੀ ਬਹੁਤ ਕੀਤੀ। ਮੇਰਾ ਖਿਆਲ ਹੈ ਮੈਂ ਤਿੰਨ ਕੈਂਡੀਡੇਟਾਂ ਨੇ ਜਿੰਨੀ ਮਿਲ ਕੇ ਕੰਪੇਨ ਨਹੀਂ ਨਾ ਕੀਤੀ, ਮੈਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਵੀ ਮੈਂ ਉਸ ਤੋਂ ਵੱਧ ਕੰਪੇਨ ਕੀਤੀ ਹੋਊਗੀ। ਸਵੇਰੇ 6 ਵਜੇ ਤੋਂ ਲੱਗ ਕੇ ਰਾਤੀ 12-12 ਵਜੇ ਤੱਕ 2 ਮਹੀਨੇ ਲਗਾਤਾਰ ਮੈਂ 4 ਘੰਟੇ ਸੁੱਤਾ ਹੋਊਂਗਾ। ਪਰ ਇਹ ਆ ਕਿ ਲੋਕਾਂ ਦਾ ਇੰਨਾ ਕੁ ਹੁੰਗਾਰਾ, ਇੰਨਾ ਪਿਆਰ, ਇੰਨਾ ਆਸ਼ੀਰਵਾਦ, ਇੰਨੀ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ ਲੋਕਾਂ ਦੀਆਂ ਪਹਿਲੀ ਵਾਰੀ।
ਇੱਕ ਜੋਸ਼ੀ ਸਾਹਿਬ, ਸਭ ਤੋਂ ਜ਼ਰੂਰੀ ਚੀਜ਼ ਇਸ ਵੇਲੇ ਇਹ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਸੀ 70% ਤੋਂ ਪਾਰ ਜਿਹੜੀ VOTING ਕਰਾਉਣੀ ਹੈ, ਲੋਕਾਂ ਦੇ ਵਿੱਚ ਹਾਲੇ ਵੀ ਉਹਨਾਂ ਉਤਸ਼ਾਹ ਨਜ਼ਰ ਨਹੀਂ ਆ ਰਿਹਾ, ਗਰਮੀ ਵੀ, ਕੀ ਕਹਿਣਾ ਚਾਹੋਗੇ?
ਲਾਸਟ ਟਾਈਮ 57% ਹੋਈ ਸੀ।
ਦੇਖੋ, ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਲੋਕਾਂ ਨੂੰ ਇਹੀ ਪ੍ਰਾਰਥਨਾ ਕਰੂੰਗਾ, ਆਪਣਾ 5 ਸਾਲ ਦਾ ਆਪਾਂ ਫਿਊਚਰ ਜਿਹੜਾ ਵਾ ਨਾ ਉਹ ਹੁੰਦਾ, ਆਪਾਂ ਫਿਰ 5 ਸਾਲ ਆਪਾਂ ਨੂੰ ਕਿੰਤੂ ਪਰੰਤੂ ਨੁਕਸ ਕੱਢਣੇ ਜਾਂ ਫਿਰ ਡਿਸਕਸ਼ਨ ਕਰਨੀ ਇਸ ਗੱਲ ਦੇ ਉੱਤੇ, ਫਿਰ ਆਪਣੀ ਮਾਇਨਾ ਨਹੀਂ ਰੱਖਦੀ ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ। ਸਾਨੂੰ ਇਸ ਲੋਕਤੰਤਰ ਦੇ ਇਸ ਪਰਵ ਦਾ, ਇਹ ਉਤਸਵ ਆ, ਇਹਦਾ ਪਾਰਟ ਬਣਨਾ ਚਾਹੀਦਾ। ਆਪਣੀ ਭਾਵਨਾ ਵੋਟ ਦੇ ਰੂਪ ਦੇ ਵਿੱਚ ਉਹ ਜ਼ਰੂਰ ਕਾਸਟ ਕਰਨੀ ਚਾਹੀਦੀ ਆ ਵੀ ਮੈਂ ਕੀ ਚਾਹੁੰਦਾ ਉਹ ਬੰਦਾ, ਕਿਹੋ ਜਿਹਾ ਨੁਮਾਇੰਦਾ ਚਾਹੁੰਦਾ।
ਜੋਸ਼ੀ ਸਾਹਿਬ, ਪਹਿਲੇ ਵਿਧਾਨ ਸਭਾ ਲੜਦੇ ਰਹੇ, ਇਸ ਵਾਰ ਤੁਸੀਂ ਲੋਕ ਸਭਾ ਲੜੇ ਹੋ, ਕੀ ਅਲੱਗ ਇਸ ਤਰ੍ਹਾਂ ਦਾ ਨਜ਼ਰ ਆਇਆ ਮੁੱਦੇ?
ਨਹੀਂ, ਕੋਈ ਐਸੀ ਗੱਲ ਨਹੀਂ। ਲੋਕ ਸਭਾ ਵੀ ਆਪਣੀ ਨਹੀਂ ਤੇ ਬਹੁਤ ਸਾਰੇ ਲੋਕਾਂ ਦੀਆਂ ਲੜੀਆਂ, ਕੰਮ ਹੀ ਇਹੀ ਹੈ ਕਿੰਨੇ
ਹਾਂਜੀ।
ਇਸ ਤਰ੍ਹਾਂ ਤੁਸੀਂ ਨਾਅਰਾ ਦਿੱਤਾ, ਲੱਗਦਾ ਲੋਕ ਦਿਲ ਦਿਮਾਗ ਦੀ ਸੁਣਨਗੇ?
ਸਾਲਾਂ ਤੋਂ ਲਗਾਤਾਰ। ਮੈਂ ਤਾਂ ਇਹੀ ਕਿਹਾ, ਮੈਂ ਤਾਂ ਕਿਹਾ ਵਾ ਵੀ ਮਤਲਬ ਵੋਟ ਇੱਥੋਂ ਦਿਮਾਗ ਤੋਂ ਦਿਲ ਤੱਕ ਜਿਹੜੀ ਭਾਵੁਕ ਹੁੰਦਾ ਬੰਦਾ, ਵੋਟ ਬੈਂਕ ਦੇ ਰੂਪ 'ਚ ਵੋਟ ਪਾਉਂਦਾ, ਨਿਸ਼ਾਨ ਦੇ ਰੂਪ ਦੇ ਵਿੱਚ ਵੋਟ ਪਾਉਂਦਾ। ਜਦੋਂ ਬੰਦਾ ਦਿਮਾਗ ਦੀ ਸੁਣਦਾ ਨਾ, ਫਿਰ ਉਹ ਮੈਰਿਟ ਬਣਾਉਂਦਾ, ਕੀ ਚਾਹੀਦਾ ਉਹਨਾਂ ਨੂੰ, ਹੈ ਨਾ, ਕੌਣ ਅਸੈਸੇਬਲ, ਕੌਣ ਅਵੇਲੇਬਲ, ਕਿਹਦਾ ਟਰੈਕ ਰਿਕਾਰਡ ਕੰਮ ਦਾ, ਕੌਣ ਕਰੂਗਾ, ਇਹ ਸਾਰੀਆਂ ਚੀਜ਼ਾਂ ਫਿਰ ਦਿਮਾਗ 'ਤੇ ਜਦੋਂ ਜਾਂਦਾ ਨਾ ਉਦੋਂ ਹੁੰਦਾ। ਇਹ ਤੇ ਰੱਖਦੇ ਹੀ ਲੀਡਰ ਥੱਲੇ ਥੱਲੇ ਰੱਖਦੇ, ਦਿਲ ਤੱਕ ਰੱਖਦੇ ਐਸੇ ਕਰਕੇ ਕਿ ਲੋਕੀ ਦਿਮਾਗ ਤੱਕ ਜਾਣ ਹੀ ਨਾ ਤੇ ਸੋਚਣ ਹੀ ਨਾ, ਤੇ ਸਾਨੂੰ ਵੋਟ ਬੈਂਕ ਦੇ ਰੂਪ ਸਾਡੇ ਜੇਬਾਂ 'ਚ ਪਏ ਰਹਿਣ ਤੇ ਆਉਣ, ਅਸੀਂ ਮੌਜਾਂ ਲਈਏ 5 ਸਾਲ, ਫਿਰ ਅਸੀਂ ਜੇਬ 'ਚੋਂ ਕੱਢੀਏ ਇਹਨਾਂ ਨੂੰ ਵੋਟ ਬੈਂਕ ਦੇ ਰੂਪ 'ਚ, ਟੀਕਾ ਵੋਟ ਦੇ ਰੂਪ 'ਚ, ਇਹ ਸਾਨੂੰ ਫਿਰ ਮੌਜਾਂ ਲਾਉਣ 5 ਸਾਲ, ਫਿਰ ਰੋਂਦੇ ਰਹਿਣ 5 ਸਾਲ।
ਤੇ ਫਿਰ ਅਸੀਂ ਜਿੱਤ ਕੇ ਮੌਜਾਂ ਲਈਏ। ਇਹ ਹੁਣ ਚੱਲਣਾ ਨਹੀਂ। ਐਰਕੀ ਪਹਿਲੀ ਵਾਰੀ ਮੈਨੂੰ ਫੀਲ ਹੋਇਆ ਕਿ ਲੋਕੀ ਮੈਰਿਟ ਬਣਾ ਰਹੇ ਆ। ਲੋਕੀ ਮਤਲਬ ਮੈਨੂੰ ਅੱਧੀ ਰਾਤ ਤੱਕ ਫੋਨ ਆਉਂਦੇ ਰਹੇ। ਮੈਂ ਥੋੜ੍ਹਾ ਸੌਣਾ ਚਾਹੁੰਦਾ ਸੀ, ਪਰ ਮਤਲਬ ਫਿਰ ਮੈਨੂੰ ਫੋਨ ਸਾਇਲੈਂਟ 'ਤੇ ਲਾਉਣਾ ਪਿਆ। ਅਤੇ ਉਸ ਤੋਂ ਬਾਅਦ ਮੈਂ ਸਵੇਰੇ ਜਦੋਂ ਮੰਦਰ ਜਾਣਾ ਸੀ, ਮੈਂ 5 ਵਜੇ ਉੱਠ ਕੇ ਨਹਾ ਨੂਹ ਰਿਹਾ ਸੀ, ਉਸ ਦੌਰਾਨ ਬੜੇ ਫੋਨ ਬੈਸਟ ਆਫ ਲੱਕ ਦੇ। ਸ਼ਹੀਦਾਂ ਸਾਹਿਬ ਗਿਆ, ਉਦੋਂ ਬੜੇ ਮਤਲਬ ਆਸ਼ੀਰਵਾਦ ਦੇ ਲੋਕਾਂ ਦੇ ਹੱਥ ਸਿਰ 'ਤੇ ਆਏ ਮੇਰੇ। ਲੋਕਾਂ ਨੇ ਬੈਸਟ ਵਿਸ਼ਿਜ਼ ਦਿੱਤੀਆਂ, ਗੁਰੂ ਮਹਾਰਾਜ ਦੀ ਕਿਰਪਾ ਦਾ ਆਸ਼ੀਰਵਾਦ ਦਿੱਤਾ। ਮੈਂ ਬੜਾ ਹਨੂੰਮਾਨ ਮੰਦਰ ਗਿਆ, ਉੱਥੇ ਵੀ ਲੰਘਦੇ ਆਉਂਦਿਆਂ ਵੀ best of luck, ladies gents ਸਾਰੇ। ਅਤੇ ਮੈਨੂੰ ਲੱਗਦਾ ਕਿ ਪ੍ਰਭੂ ਅੱਛਾ ਕਰ ਰਿਹਾ।
ਕੰਪੇਨ ਸਭ ਤੋਂ ਲੰਬੀ ਕੰਪੇਨ ਰਹੀ ਹੈ ਹੁਣ ਤੱਕ ਦੀ ਜਿਹੜੀ ਇਸ ਵਾਰੀ, ਲਗਭਗ 2 ਮਹੀਨੇ ਦੇ।
ਬਿਲਕੁਲ, ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਅਨਿਲ ਜੋਸ਼ੀ ਆਪਣੇ ਪਰਿਵਾਰ ਸਮੇਤ।
ਇੱਕ ਇਹ ਵੀ ਪਹਿਲੀ ਵਾਰੀ ਆ, ਮੈਂ ਤੁਹਾਨੂੰ ਕਹਾਂ ਇਹ ਵੀ ਪਹਿਲੀ ਵਾਰੀ ਆ ਕਿ ਮਤਲਬ ਮੈਨੂੰ ਥਕਾਵਟ ਨਹੀਂ ਹੋਈ। ਮੈਂ ਇੰਨਾ ਕੰਮ ਕਰਨ ਦੇ ਬਾਵਜੂਦ ਮੈਂ ਸ਼ਾਮੀ ਜਦੋਂ ਬੰਦੇ ਡਿੱਗਣ ਢੱਠਣ ਵਾਲੇ ਹੁੰਦੇ, ਮੈਂ ਕਿਹਾ ਹੁਣ ਫੇਰ ਸ਼ੁਰੂ ਕਰੀਏ। ਉਦੋਂ ਮੈਂ ਕਹਿੰਦਾ ਨਾ ਚਲੋ ਫੇਰ ਸ਼ੁਰੂ ਕਰਦੇ ਹਾਂ ਹੁਣ ਤੋਂ। ਇਹ ਐਨਰਜੀ ਸੀ ਲੋਕਾਂ ਦੀ, ਪੋਜ਼ੀਟਿਵ ਵਾਈਬਸ ਸੀਗੀਆਂ ਜਿਹੜੀਆਂ, ਆਸ਼ੀਰਵਾਦ ਸੀ ਲੋਕਾਂ ਦਾ। ਲੋਕਾਂ ਨੇ ਜੋ ਮੈਨੂੰ ਮਤਲਬ ਬੈਸਟ ਵਿਸ਼ਿਜ਼ ਦਿੱਤੀਆਂ, ਪੋਜ਼ੀਟਿਵ ਹੱਸਦਿਆਂ ਲੋਕਾਂ ਨੇ, ਪਹਿਲਾਂ ਹੀ ਵਧਾਈ ਲੈ ਲਓ, ਇਹੀ ਕਹਿੰਦੇ ਰਹੇ ਪਹਿਲਾਂ ਹੀ ਵਧਾਈ। ਅੱਜ ਵੀ ਮੈਨੂੰ ਵਧਾਈਆਂ ਹੀ ਦਿੱਤੀਆਂ ਲੋਕਾਂ ਨੇ। ਇਹ ਨਹੀਂ ਕਿਹਾ ਮਤਲਬ ਮੈਂ ਸ਼ਹੀਦਾਂ ਸਾਹਿਬ ਗਿਆ ਜਾਂ ਮੈਂ ਦੁਰਗਿਆਣੇ ਗਿਆ। ਸਲਿੱਪਾਂ ਕਿੱਥੇ ਆ? ਸਲਿੱਪਾਂ ਕਿੱਥੇ ਆ?
ਦੇਖੋ ਜੀ, ਇਹਨੂੰ ਮਤਦਾਨ ਇਸ ਲਈ ਕਹਿੰਦੇ ਨੇ ਕਿਉਂਕਿ ਦਿਮਾਗ ਨਾਲ ਵੋਟ ਕਰਨਾ ਬਹੁਤ ਜ਼ਰੂਰੀ ਹੈ। ਦਿਲ ਨਾਲ ਜੇ ਵੋਟ ਕਰਾਂਗੇ ਤਾਂ ਕਿਸੇ ਦੇ ਬਹਿਕਾਵੇ 'ਚ ਆ ਸਕਦੇ ਹਾਂ, ਕਿਸੇ ਦੀ ਗੱਲਾਂ 'ਚ ਆ ਸਕਦੇ, ਨਿਸ਼ਾਨਾਂ ਦੇ ਚੱਕਰ 'ਚ ਆ ਸਕਦੇ ਹਾਂ, ਅਤੇ ਉਸ ਨਾਲ ਅਸੀਂ ਸਹੀ ਕੈਂਡੀਡੇਟ ਨਹੀਂ ਚੂਜ਼ ਕਰ ਪਾਵਾਂਗੇ। ਇਸ ਕਰਕੇ ਮੇਰੀ ਸਾਰੇ ਵੋਟਰਸ ਨੂੰ ਅਪੀਲ ਹੈ, ਦਿਮਾਗ ਨਾਲ ਸੋਚ ਕੇ, ਕਿਉਂਕਿ ਕੋਈ ਕਾਹਲੀ ਨਹੀਂ ਹੈ। ਜਦੋਂ ਵੋਟ ਕਰਨ ਜਾਂਦੇ ਆ, ਉੱਥੇ ਵੀ ਤੁਹਾਨੂੰ ਟਾਈਮ ਦਿੰਦੇ ਆ। ਵੋਟ ਕਰੋ ਦਿਮਾਗ ਨਾਲ ਅਤੇ ਸਹੀ ਕੈਂਡੀਡੇਟ ਚੁਣੋ, ਕਿਉਂਕਿ amritsar ਦੀ ਜਿਹੜੀ ਡਿਵੈਲਪਮੈਂਟ, amritsar ਦੀ ਤਰੱਕੀ ਜਿਹੜੀ ਹੈ, ਇਹ 5 ਸਾਲਾਂ 'ਤੇ ਡਿਪੈਂਡ ਕਰਦੀ।
तो मतदान हमारा अधिकार भी होता है और कर्तव्य भी होता है, क्योंकि हमारे मतदान के ऊपर डिपेंड करता है कि हमारी राजनीति कैसे चलेगी, हमारी डेमोक्रेसी चलेगी, हमारा देश कैसे चलेगा, हमारा समाज कैसे चलेगा। इसलिए मैं सभी को यही आग्रह करता हूँ कि मतदान में हिस्सा लेना चाहिए और उसी के ऊपर सब कुछ डिपेंड करता है हमारी सोसाइटी का, और अच्छे से अच्छे कैंडिडेट को वोट करना चाहिए। मैं ये भी कह रहा हूँ कि जो योग्य कैंडिडेट हो उसको वोट करना चाहिए हमें।
जी। सर, रात को सर गोलीकांड हुआ अजनाला में, तो कैसे देखते हैं कि एक तरफा चुनाव हो, दूसरी तरफ ऐसे गोलीकांड हो, कितना बुरी बात है जी, कैसे देखते
ਦੇਖੋ, ਮੈਂ ਇਹੀ ਕਹਾਂਗਾ ਕਿ ਰਾਜਨੀਤੀ ਦੇ ਵਿੱਚ ਜਾਂ ਡੈਮੋਕ੍ਰੇਸੀ ਦੇ ਵਿੱਚ ਹਿੰਸਾ ਦਾ ਕੋਈ ਸਥਾਨ ਨਹੀਂ ਹੈ, ਤੇ ਕਿਸੇ ਨੂੰ ਵੀ ਮਤਲਬ ਹਿੰਸਾ ਤੇ ਉਤਾਰੂ ਨਹੀਂ ਹੋਣਾ ਚਾਹੀਦਾ ਹੈ ਔਰ ਸ਼ਾਂਤੀਪੂਰਵਕ ਮਤਦਾਨ ਕਰਨਾ ਚਾਹੀਦਾ ਹੈ।
हैं?
VOTING process ਹੈ, ਉਹ ਸ਼ਾਂਤੀਪੂਰਵਕ ਹੋਣੀ ਚਾਹੀਦੀ ਹੈ। ਜੋ ਲੋਕ ਵੀ ਇਸ ਤਰ੍ਹਾਂ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ, ਤਾਂ ਸਰ, ਤੁਸੀਂ ਵੀ ਅੱਜ ਵੋਟ ਡਾਲੋਗੇ ਕੁਝ ਹੀ ਸਮੇਂ 'ਚ ਇੱਥੇ?
ਮੈਂ ਥੋੜ੍ਹੇ ਚਿਰ ਬਾਅਦ ਇੱਥੇ ਵੋਟ ਪਾਵਾਂਗਾ ਜੀ, ਥੋੜ੍ਹੇ ਚਿਰ ਬਾਅਦ ਵੋਟ
ਜੀ।
ਸਰ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਪਾਵਾਂਗਾ। ਠੀਕ ਹੈ।
ਗਰਮੀ ਦਾ ਬੜਾ ਪ੍ਰਕੋਪ ਹੈ, ਵੋਟਰਾਂ ਨੂੰ ਕੀ ਅਪੀਲ?
ਨਹੀਂ, ਦੇਖੋ, ਗਰਮੀ ਵੀ ਹੈ, ਗਰਮੀ ਦੇ ਵਿੱਚ ਅਸੀਂ ਹਰ ਕੰਮ ਕਰਦੇ ਹਾਂ। ਸਾਨੂੰ ਪਤਾ ਹੈ ਕਿ ਸਾਡੇ amritsar ਦੇ ਵਿੱਚ ਮਈ ਦਾ ਮਹੀਨਾ ਬਹੁਤ ਮਤਲਬ ਹੌਟ ਹੁੰਦਾ ਹੈ, ਤਾਂ ਉਹਦੇ ਵਿੱਚ ਵੀ ਦੇਖੋ, ਮੈਂ ਸਾਰਿਆਂ ਨੂੰ ਇਹੀ ਕਿਹਾ ਕਿ 10 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਤੁਸੀਂ VOTING ਕਰੋ। ਸਾਰਿਆਂ ਨੂੰ VOTING ਕਰਨੀ ਚਾਹੀਦੀ ਹੈ ਜੀ। ਠੀਕ ਹੈ, thank you.
ਜੀ ਜੀ, Thank you so much. ਤਾਂ।